ਗਿੱਦੜਬਾਹਾ ਹਲਕਾ ਭਖਿਆ ਪਿਆ, ਖਾਸ ਕਰਕੇ ਉੱਥੇ ਹੋਣ ਵਾਲੀਆਂ ਵਿਧਾਨ ਸਭਾ ਜ਼ਿਮਨੀ ਚੋਣਾਂ ਦੇ ਮੱਦੇਨਜ਼ਰ। ਪਰ ਉਹਦੇ ਨਾਲ ਨਾਲ ਇੱਕ ਹੋਰ ਕਾਰਨ ਵੀ ਹੈ। ਦਰਅਸਲ ਜਿੱਥੇ ਬਾਕੀ ਸਿਆਸੀ ਖੁੰਡ ਇੱਥੇ ਇੱਕ ਦੂਸਰੇ ਨਾਲ ਟੱਕਰ ਲੈਣ ਨੂੰ ਤਿਆਰ ਬਰ ਤਿਆਰ ਸੀ, ਉੱਥੇ ਹੀ ਇੱਕ ਹੋਰ ਚਿਹਰਾ ਵਿੱਚ ਆ ਗਿਆ ਔਰ ਉਹ ਚਿਹਰਾ ਕੋਈ ਛੋਟਾ-ਮੋਟਾ ਚਿਹਰਾ ਨਹੀਂ, ਉਹ ਚਿਹਰਾ ਮਰਹੂਮ ਦੀਪ ਸਿੱਧੂ ਦਾ ਭਰਾ ਮਨਦੀਪ ਸਿੰਘ ਸਿੱਧੂ ਹੈ। ਔਰ ਹੁਣ ਜੋ ਵੱਡੀ ਖਬਰ ਸਾਹਮਣੇ ਆ ਰਹੀ ਹੈ, ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਬਹੁਤ ਸਾਰੀਆਂ ਟਿੱਪਣੀਆਂ ਕੀਤੀਆਂ ਜਾ ਸਕਦੀਆਂ, ਦੀਪ ਸਿੱਧੂ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਆਪਸੀ ਰਿਸ਼ਤੇ ਦੇ ਉੱਤੇ ਬੜੀਆਂ ਟਿੱਪਣੀਆਂ ਹੋਈਆਂ। ਉਸ ਵੇਲੇ ਜਦੋਂ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਪ੍ਰਧਾਨ ਦੇ ਵਜੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਨਿਯੁਕਤ ਕੀਤਾ ਗਿਆ ਸੀ, ਉਸ ਵੇਲੇ ਬਹੁਤ ਵਿਵਾਦ ਖੜਾ ਹੋਇਆ। ਪਰ ਹੁਣ ਇੱਕ ਇਹੋ ਜਿਹੀ ਖਬਰ ਸਾਹਮਣੇ ਆ ਰਹੀ ਹੈ ਜਿਸ ਨੇ ਹਰ ਕਿਸੇ ਦੇ ਹੋਸ਼ ਉਡਾ ਦਿੱਤੇ ਨੇ। ਦਰਅਸਲ ਚਰਚਾ ਚੱਲਦੀ ਪਈ ਹੈ, ਸੂਤਰਾਂ ਹਵਾਲੇ ਕਿਹਾ ਜਾ ਰਿਹਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ mandeepsidhu ਦਾ ਸਮਰਥਨ ਕਰਨਾ ਐਲਾਨਿਆ ਗਿਆ। ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ, ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੇ ਔਰ ਸੂਤਰਾਂ ਹਵਾਲੇ ਗੱਲ ਕਹੀ ਗਈ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ mandeepsidhu ਦਾ ਸਮਰਥਨ ਕਰਨਗੇ। ਇਹ ਵੱਡਾ ਸਵਾਲ ਖੜਾ ਹੋ ਰਿਹਾ ਹੈ ਕਿ ਕੀ ਭਾਈ ਅੰਮ੍ਰਿਤਪਾਲ ਸਿੰਘ ਨੇ ਅਸਲ ਦੇ ਵਿੱਚ ਇਹ ਗੱਲ ਕਹੀ ਹੈ ਜਾਂ ਨਹੀਂ। mandeepsidhu ਦੀਪ ਸਿੱਧੂ ਦੇ ਭਰਾ ਨੇ, ਮਰਹੂਮ ਦੀਪ ਸਿੱਧੂ ਦੇ ਭਰਾ ਨੇ ਔਰ ਕਾਫੀ ਦੇਰ ਤੋਂ ਐਕਟਿਵ ਵੀ ਰਹੇ ਨੇ। ਦੀਪ ਸਿੱਧੂ ਨੂੰ ਲੈ ਕੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹਨਾਂ ਦੇ ਵਿੱਚ ਵਿਚਰਦੇ ਰਹੇ ਨੇ। ਪਰ ਹੁਣ mandeepsidhu Gidderbaha ਤੋਂ ਜ਼ਿਮਨੀ ਚੋਣ ਲੜਨ ਜਾ ਰਹੇ ਨੇ। ਹਾਲਾਂਕਿ ਇਹ ਐਲਾਨ ਤਾਂ ਉਹਨਾਂ ਨੇ ਕਰ ਦਿੱਤਾ ਸੀ, ਪਰ ਇਸ ਦੇ ਬਾਅਦ ਹੁਣ ਇਹ ਖਬਰ ਸਾਹਮਣੇ ਆ ਰਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਸਮਰਥਨ ਦੇਣ ਦੀ ਗੱਲ ਕਰ ਦਿੱਤੀ ਗਈ ਹੈ। ਹਾਲਾਂਕਿ ਇਹਦੇ ਉੱਤੇ ਸਵਾਲ ਅਜੇ ਖੜੇ ਹੋ ਰਹੇ ਆ, ਪਰ ਦੂਜੇ ਪਾਸੇ ਸਰਬਜੀਤ ਸਿੰਘ ਖਾਲਸਾ ਨੇ ਇਕੱਠਿਆਂ ਖੜ ਕੇ mandeepsidhu ਦੇ ਨਾਲ ਖੜ ਕੇ ਕੁਝ ਗੱਲਾਂ ਵਿਸ਼ੇਸ਼ ਤੌਰ ਤੇ ਸਾਂਝੀਆਂ ਕੀਤੀਆਂ, ਜਿਸ ਤੋਂ ਇਹ ਸਾਫ਼ ਪਤਾ ਲੱਗ ਰਿਹਾ ਹੈ ਕਿ ਸਰਬਜੀਤ ਸਿੰਘ ਖਾਲਸਾ mandeepsidhu ਦੀ ਸਪੋਰਟ ਵਿੱਚ ਖੜੇ ਨੇ। ਔਰ ਆਮ ਤੌਰ ਤੇ ਆਵਾਮ ਇਸੇ ਤਰ੍ਹਾਂ ਦੇਖਦੀ ਹੈ, ਕਿਉਂਕਿ ਜਦੋਂ ਸਰਬਜੀਤ ਸਿੰਘ ਖਾਲਸਾ mandeepsidhu ਦੀ ਸਪੋਰਟ 'ਚ ਖੜ ਗਏ ਤੇ ਜ਼ਾਹਿਰਤਨ ਐ ਹੋਵੇਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਵੀ mandeepsidhu ਦੀ ਸਪੋਰਟ ਦੇ ਵਿੱਚ ਹੋਣ। ਜੇਲ੍ਹ ਦੇ ਵਿੱਚ ਭਾਵੇਂ ਨੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਹੇ ਨੇ, ਪਰ ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਰਹਿੰਦਿਆਂ ਹੋਇਆਂ ਵੀ mandeepsidhu ਦੀ ਸਪੋਰਟ ਦੇ ਵਿੱਚ ਹੋ ਸਕਦੇ ਨੇ ਭਾਈ ਅੰਮ੍ਰਿਤਪਾਲ। ਇਹਦੇ ਕਿਆਸੇ ਤਾਂ ਲੱਗ ਰਹੇ ਕਿਉਂਕਿ ਸਰਬਜੀਤ ਸਿੰਘ ਖਾਲਸਾ mandeepsidhu ਦੀ ਸਪੋਰਟ ਕਰਦੇ ਪਏ ਨੇ। ਗਿੱਦੜਬਾਹਾ ਜ਼ਿਮਨੀ ਚੋਣ ਦਾ ਮਸਲਾ ਔਰ ਦਿਹਾਤੀ ਹਲਕਿਆਂ ਦੇ ਵਿੱਚ ਸਰਬਜੀਤ ਸਿੰਘ ਖਾਲਸਾ ਦੀ ਟੀਮ ਜਿਹੜੀ ਹੈ ਉਹ ਪੂਰੀ ਘੁੰਮਦੀ ਪਈ ਹੈ। ਉੱਥੇ ਹੀ ਪਿਤਾ ਤਰਸੇਮ ਸਿੰਘ ਵੀ, ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਉੱਥੇ ਮੌਜੂਦ ਹੁੰਦੇ ਨੇ, ਜਿਸ ਤੋਂ ਇਹ ਕਲੀਅਰ ਹੋ ਜਾਂਦਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਵੀ mandeepsidhu ਦੇ ਨਾਲ ਸਮਰਥਨ ਦੇ ਵਿੱਚ ਹੈ ਤੇ ਹੁਣ ਸ਼ਾਇਦ ਕੋਈ ਗੁੰਜਾਇਸ਼ ਰਹਿ ਨਹੀਂ ਗਈ। ਭਾਈ ਅੰਮ੍ਰਿਤਪਾਲ ਸਿੰਘ ਵੀ ਇਸੇ ਲਿਹਾਜ਼ ਦੇ ਨਾਲ ਸਮਰਥਨ ਦੇ ਵਿੱਚ ਹੋ ਸਕਦੇ ਨੇ। ਔਰ ਵੱਡੀ ਖਬਰ ਸੂਤਰਾਂ ਹਵਾਲਿਓਂ, ਕਿਉਂਕਿ mandeepsidhu ਦਾ ਸਮਰਥਨ ਜਿਹੜਾ ਉਹ ਭਾਈ ਅੰਮ੍ਰਿਤਪਾਲ ਸਿੰਘ ਜਾਂ ਉਹਨਾਂ ਦਾ ਪਰਿਵਾਰ ਕਹਿ ਲਈਏ ਜਾਂ ਉਹਨਾਂ ਦੀ ਟੀਮ ਕਹਿ ਲਈਏ, ਉਹ ਕਰਦੀ ਪਈ ਹੈ। ਖੈਰ, ਇਸ ਮਾਮਲੇ ਨੂੰ ਲੈ ਕੇ ਕਿਹੜੀਆਂ ਗੱਲਾਂ ਹੋਈਆਂ, ਆਓ ਸੁਣ ਲੈਂਦੇ ਹਾਂ।
ਨਹੀਂ ਦੇਖੋ, ਅਸੀਂ ਅੱਜ ਬਾਈ ਸਰਬਜੀਤ ਸਿੰਘ ਜੀ ਖਾਲਸਾ ਤੇ ਬਾਪੂ ਤਰਸੇਮ ਸਿੰਘ ਜੀ ਨਾਲ ਹਲਕੇ ਦਾ ਜਿਵੇਂ ਕਹਿ ਲਈਏ ਵੀ ਧੰਨਵਾਦੀ ਦੌਰੇ 'ਚ ਆਏ ਹੋਏ ਆ। ਤੇ ਜਿਹੜਾ ਕੈਂਡੀਡੇਟ ਵਾਲੀ ਗੱਲ ਆ, ਉਹ ਵੀ ਸਾਰਿਆਂ ਦਾ ਪੰਥਕ ਫੈਸਲਾ ਹੈਗਾ, ਜੋ ਵੀ ਹੋਊਗਾ ਸਾਡੇ ਸਿਰ ਮੱਥੇ ਹੈਗਾ। ਤੇ ਪਰ ਇਹਦੇ ਵਿੱਚ ਇੱਕ ਪਰਿਵਾਰਕ ਡਿਸੀਜਨ ਆ। ਪਰਿਵਾਰ ਮੈਂ ਤੁਸੀਂ ਜੋ ਸੋਚ ਰਹੇ ਹੋ ਉਹ ਨਹੀਂ ਪਰਿਵਾਰ, ਪਰਿਵਾਰ ਉਹ ਆ ਜੋ ਦੀਪ ਬਾਈ ਨੂੰ ਚਾਹਣ ਵਾਲੀ ਸੰਗਤ ਆ, ਜੋ ਬਾਈ ਦੇ ਫਿਊਨਰਲ ਤੇ ਲਾਸਟ ਰਾਈਟਸ ਤੇ ਉੱਥੇ ਪਹੁੰਚੇ ਜਾਂ ਬਾਈ ਦੇ ਭੋਗ ਤੇ ਆਪਣੇ ਫਤਿਹਗੜ੍ਹ ਸਾਹਿਬ ਆਏ ਸੀਗੇ, ਉਹ ਸਾਡਾ ਪਰਿਵਾਰ ਆ। ਜੋ ਵੀ ਫੈਸਲਾ ਹੋਊਗਾ ਸਾਡੇ ਸਿਰ ਮੱਥੇ ਆ।
ਇੱਕ ਲੱਗਦਾ ਨਹੀਂ ਵੀ ਪੰਥਕ ਧਿਰਾਂ ਇੱਕ ਉਮੀਦਵਾਰ ਜਿਵੇਂ ਤੁਹਾਨੂੰ ਐਲਾਨਿਆ ਗਿਆ, ਜੇ ਬਾਕੀ ਦੇ ਉਮੀਦਵਾਰ ਵੀ ਐਲਾਨ ਕਰ ਚੁੱਕੇ ਕੁਝ, ਤਾਂ ਲੱਗਦਾ ਨਹੀਂ ਵੀ ਇੱਕ ਪਲੇਟਫਾਰਮ ਤੇ ਆ ਕੇ ਜਾਂ ਇਕੱਠੇ ਹੋ ਜਾਣਗੇ?
ਬਿਲਕੁਲ, ਇਹ ਤਾਂ ਹੈ ਹੀ ਹੈ ਜੀ। ਜਿਵੇਂ ਬਾਈ ਸਰਬਜੀਤ ਸਿੰਘ ਖਾਲਸਾ ਜੀ ਨੇ ਕਿਹਾ ਵੀ ਸਾਡੀ ਗੱਲ ਚੱਲ ਰਹੀ ਹੈਗੀ ਤੇ ਅਸੀਂ ਉਮੀਦ ਇਹੀ ਆ ਵੀ ਅਸੀਂ ਇੱਕ ਹੀ ਕੈਂਡੀਡੇਟ, ਪੰਥਕ ਇੱਕ ਹੀ ਕੈਂਡੀਡੇਟ ਲੈ ਕੇ ਆਵਾਂਗੇ।